ਹਰ ਇੱਕ ਦੀ ਦੁਕਾਨਦਾਰੀ ਦੇ ਵਿੱਚ ਬਾਈ, ਉਹਦੇ ਵਿੱਚ ਹਿਸਾਬ ਕਿਤਾਬ ਜ਼ਰੂਰੀ ਹੈ ਬਾਈ, ਰੱਖਿਆ ਵੀ ਜਾਂਦਾ ਹੈ। ਪਰ ਇੱਕ ਆਪਣਾ ਕਿੱਤਾ ਖੇਤੀਬਾੜੀ ਵਾਲਾ ਇਹੋ ਜਿਹਾ ਜਿਹਦੇ ਵਿੱਚ ਪੰਜ ਦਸ ਪਰਸੈਂਟ ਜਿਹੜੇ ਆਪਣੇ ਕਿਸਾਨ ਭਰਾ ਨੇ ਹਿਸਾਬ ਕਿਤਾਬ ਰੱਖਦੇ ਨੇ, ਬਾਕੀ ਨਹੀਂ ਆਪਣਾ ਜਿਵੇਂ ਜੱਟੂ ਸੌਦਾ ਹੁੰਦਾ ਬਾਈ, ਐਂ ਚੱਲਦਾ ਕੰਮ। ਹਿਸਾਬ ਕਿਤਾਬ ਰੱਖਣਾ ਬਾਈ ਜ਼ਰੂਰੀ ਹੈ, ਕਿਉਂਕਿ ਆਪਾਂ ਨੂੰ ਪਿਛਲੇ ਸਾਲ ਦਾ ਝਾੜ, ਪਿਛਲੇ ਸਾਲ ਆਪਾਂ ਕੀ ਕਰਿਆ ਸੀ, ਕਿਹੜੀ ਦਵਾਈ ਕਰੀ ਸੀ, ਕਦੋਂ ਕਰੀ ਸੀ, ਕਿੰਨੇ ਸਮੇਂ 'ਤੇ ਕਰੀ ਸੀ, ਹੈ ਨਾ, ਇਹ ਹਿਸਾਬ ਕਿਤਾਬ ਰੱਖਣਾ ਜ਼ਰੂਰੀ ਹੈ ਬਾਈ। ਕਿਉਂਕਿ ਆਪਾਂ ਨੂੰ ਫਸਲ ਦੇ ਬੀਜਣ ਦਾ ਸਮਾਂ, ਵੱਢਣ ਦਾ ਸਮਾਂ ਪਿਛਲੇ ਸਾਲ, ਕਿਉਂਕਿ ਆਪਾਂ ਕੇਰਾਂ ਇੱਕ ਵਾਰ ਕਹਿ ਦਿੰਦੇ ਹਾਂ ਉਦੋਂ ਵੀ ਯਾਰ ਆਪਾਂ ਯਾਦ ਰੱਖਾਂਗੇ, ਪਰ ਬਈ ਸਾਲ ਲੰਮਾ ਹੁੰਦਾ, ਆਪਾਂ ਨੂੰ ਛੇ ਮਹੀਨਿਆਂ ਦੀ ਫਸਲ ਦੀਆਂ ਤਰੀਕਾਂ ਵੀ ਨਹੀਂ ਯਾਦ ਰਹਿੰਦੀਆਂ। ਜੇਕਰ ਆਪਾਂ ਇਹ ਚੀਜ਼ ਕਰਨ ਲੱਗ ਗਏ, ਇਹ ਚੀਜ਼ ਆਪਾਂ ਆਦਤ ਪਾ ਲਈ ਬਈ ਵੀ ਆਪਾਂ ਹਰ ਇੱਕ ਚੀਜ਼ ਨੋਟ ਕਰੀਏ ਘਰੇ, ਖੇਤੀਬਾੜੀ ਦਾ ਵੀ ਜੋ ਵੀ ਕੁਛ ਹੈ, ਰੇਹ ਪਾਉਣੀ ਹੈ, ਬੀਜਣਾ, ਵੱਢਣਾ, ਜੇ ਆਪਾਂ ਇਹ ਨੋਟ ਕਰਨ ਲੱਗ ਗਏ ਬਈ, ਕਾਫੀ ਹੱਦ ਤੱਕ ਖੇਤੀਬਾੜੀ ਦਾ ਸੁਧਾਰ ਹੋ ਜਾਊਗਾ। ਇਹ ਆਦਤ ਬਾਈ ਜ਼ਰੂਰ ਪਾਓ, ਕਿਉਂਕਿ ਕਿੰਨੀ ਦਿਹਾੜੀ ਪੈਂਦੀ ਹੈ, ਕੀ ਪੈਂਦਾ, ਜੇ ਆਪਾਂ ਫਸਲ ਦਾ ਹਿਸਾਬ ਕਿਤਾਬ ਹੀ ਨਾ ਲੱਗਾਂਗੇ ਤਾਂ ਆਪਾਂ ਨੂੰ ਨਫੇ ਟੋਟੇ ਦਾ, ਨੁਕਸਾਨ ਦਾ, ਫਾਇਦੇ ਦਾ ਕੋਈ ਪਤਾ ਨਹੀਂ ਲੱਗਣਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਇਹ ਕੰਮ ਭਰਾ ਬਣ ਕੇ ਜਿੰਨੇ ਵੀ ਆਪਾਂ ਕਿਸਾਨ ਭਰਾ ਕੰਮ ਧੰਦਾ ਕਰਦੇ ਹਾਂ, ਹੈ ਨਾ, ਇਹ ਆਦਤ ਜ਼ਰੂਰ ਪਾ ਲਓ ਅਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਭਰਾ ਲਿਖਤ ਪੜ੍ਹਤ ਕਰਦੇ ਨੇ। ਧੰਨਵਾਦ ਬਾਈ।